ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਮੇਰੇ ਭੈਣ ਭਰਾ ਸਾਰੇ, ਘੈਂਟ ਹੋ? I hope ਕਿ ਤੁਸੀਂ ਸਾਰੇ ਘੈਂਟ ਹੀ ਹੋਵੋਗੇ। ਤੇ ਅੱਜ ਦੀ ਵੀਡੀਓ ਆਪਣੀ ਬਹੁਤ ਟਾਈਮ ਬਾਅਦ ਆ ਰਹੀ ਹੈ, ਕਿਉਂਕਿ ਮੈਂ ਇੰਡੀਆ ਗਿਆ ਹੋਇਆ ਸੀਗਾ। ਸੋ ਉਹਦੇ ਕਰਕੇ ਜਿਹੜੀਆਂ ਕਿ ਥੋੜ੍ਹੀਆਂ ਵੀਡੀਓ ਲੇਟ ਹੋ ਗਈਆਂ। ਸੋ ਆਪਾਂ ਹੁਣ ਇੰਡੀਆ ਤੋਂ ਆ ਗਏ ਹਾਂ। ਸੋ ਆਪਣੀ ਵੀਡੀਓ ਜਿਹੜੀ ਡੇਲੀ ਆਇਆ ਕਰੂਗੀ। ਇਹੀ ਵੀਡੀਓ ਉਹਨਾਂ ਭੈਣ ਭਰਾਵਾਂ ਵਾਸਤੇ ਹੈ ਜਿਹੜੇ ਵੀਰ ਆਪਣੇ ਜਾਂ ਇੰਡੀਆ ਗਏ ਹੋਏ ਨੇ ਜਾਂ ਇੰਡੀਆ ਜਾ ਰਹੇ ਨੇ। ਤੇ ਕਾਫੀ ਜਿਹੜੀਆਂ ਕਿ ਪੁਰਤਗਾਲ ਦੇ ਵਿੱਚ ਅਫਵਾਹਾਂ ਫੈਲਣ ਦੀਆਂ ਸੀਗੀਆਂ ਕਿ ਪੁਰਤਗਾਲ ਦੇ ਏਅਰਪੋਰਟ ਤੋਂ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਦੁਬਾਰਾ ਪੁਰਤਗਾਲ ਦੇ ਵਿੱਚ ਆ ਨਹੀਂ ਸਕਦੇ, ਜਾਂ ਪੁਰਤਗਾਲ ਦੇ ਵਿੱਚ ਇਹ ਹੈ ਉਹ ਹੈ, ਹਨਾ, ਤੁਹਾਡੇ ਪੇਪਰ ਜਿਹੜੇ ਕੈਂਸਲ ਕਰ ਦਿਆ ਜਾਣਗੇ ਜਾਂ ਡਿਪੋਰਟ ਕਰ ਦਿਆ ਜਾਓਗੇ। ਸੋ ਇਹ ਵੀਡੀਓ ਬਹੁਤ ਫੈਲਣ ਦੀਆਂ ਸੀਗੀਆਂ ਇੰਡੀਆ ਦੇ ਵਿੱਚ। ਇਹ ਜਿਹੜੀ ਕਿ ਪੁਰਤਗਾਲ ਦੇ ਵਿੱਚ ਇੰਨੀ ਕੁ ਗੱਲ ਹੁੰਦੀ, ਇੰਡੀਆ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਐਡੀ ਗੱਲ ਹੋ ਜਾਂਦੀ ਹੈ। ਸੋ ਉੱਥੇ ਜਿੰਨੇ ਵੀ ਆਪਣੇ ਭੈਣ ਭਰਾ ਆਪਾਂ ਨੂੰ ਮਿਲੇ, ਸਾਰਿਆਂ ਨੇ ਸਾਨੂੰ ਇਹੀ ਪੁੱਛਿਆ ਕਿ ਪੁਰਤਗਾਲ ਦੇ ਵਿੱਚ ਡਿਪੋਰਟ ਸ਼ੁਰੂ ਕਰ ਦਿੱਤਾ ਹੈ, ਪੁਰਤਗਾਲ ਦੇ ਵਿੱਚ ਵੀ ਬੰਦੇ ਬਾਹਰ ਕੱਢਣੇ ਸ਼ੁਰੂ ਕਰ ਦਿੱਤੇ ਨੇ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹਰ ਇੱਕ ਭੈਣ ਭਰਾ ਤੱਕ ਪਹੁੰਚਾਇਓ, ਜਿਹੜੇ ਵੀ ਵੀਰ ਇੰਡੀਆ ਜਾਣਾ ਚਾਹੁੰਦੇ ਨੇ ਜਾਂ ਜਿਹੜੇ ਜਾ ਰਹੇ ਨੇ। ਸੋ ਉਹਨਾਂ ਵੀਰਾਂ ਤੱਕ ਵੀ ਪਹੁੰਚਾਇਓ ਕਿ ਹਾਂ ਵੀ ਕੀ ਸੱਚਾਈ ਹੈ, ਕੀ ਨਹੀਂ ਹੈ। ਜਿਹੜੇ ਇੰਡੀਆ ਬੈਠੇ ਉਹ ਵੀ ਜਰੂਰ ਇਸ ਵੀਡੀਓ ਨੂੰ ਦੇਖਿਓ। ਸੋ ਚਲੋ, ਤੁਹਾਡਾ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਤੇ ਵੀਡੀਓ ਨੂੰ ਕਰਦੇ ਸਟਾਰਟ। ਜਿੱਦਾਂ ਕਿ ਯਾਰਾ ਤੁਹਾਨੂੰ ਪਤਾ ਹੀ ਹੈ ਕਿ ਆ ਪਿੱਛੇ ਜੇ ਪੁਰਤਗਾਲ ਦੇ ਵਿੱਚ ਇਹ ਬਹੁਤ ਚੱਲਣ ਡਿਆ ਸੀਗਾ ਕਿ ਪੁਰਤਗਾਲ ਦੇ ਵਿੱਚ ਜਿਹੜੀਆਂ ਕਿ ਲੋਕ ਏਅਰਪੋਰਟ ਤੇ ਜਾਂਦੇ ਪਏ ਨੇ, ਜਿਨ੍ਹਾਂ ਦੇ ਫਲਾਨਾ ਕੰਟਰੀ ਦੇ ਵਿੱਚੋਂ ਜਿਹੜੇ ਆਏ ਹੋਏ ਨੇ, ਕਿਸੇ ਵੀ ਕੰਟਰੀ ਦੇ ਵਿੱਚੋਂ ਪੁਰਤਗਾਲ ਦੇ ਵਿੱਚ ਜਿਹੜੇ ਐਂਟਰ ਹੋਏ ਹੋਏ ਨੇ, ਉਹਨਾਂ ਨੂੰ ਜਿਹੜਾ ਕਿ ਪੁਰਤਗਾਲ ਇਹ ਕਹਿੰਦਾ ਪਿਆ ਕਿ ਇੱਕ ਵਾਰੀ ਤੁਸੀਂ ਇੰਡੀਆ ਚਲੇ ਗਏ ਤਾਂ ਦੁਬਾਰਾ ਤੁਸੀਂ ਪੁਰਤਗਾਲ ਦੇ ਵਿੱਚ ਨਹੀਂ ਆ ਸਕਦੇ। ਦੇਖੋ ਵੀਰ ਮੇਰੇ, ਮੈਂ ਤੁਹਾਨੂੰ ਸਿੱਧੀ ਗੱਲ ਦੱਸ ਦਵਾਂ, ਹਰ ਕੰਟਰੀ ਦੀ ਤਰ੍ਹਾਂ ਪੁਰਤਗਾਲ ਦੇ ਵਿੱਚ ਵੀ ਹੁਣ ਜਿਹੜੀ ਕਿ ਸਖਤਾਈ ਹੋਈ ਪਈ ਹੈ। ਕੁਝ ਤੇ ਲੋਕ ਬਿਨਾਂ ਗੱਲ ਤੋਂ ਵੀ ਜਿਹੜੀ ਕਿ ਆਪਣੇ ਬੰਦਿਆਂ ਨੂੰ ਤੰਗ ਕਰਦੇ ਨੇ, ਵੈਸੇ ਡਰਾਉਂਦੇ ਨੇ, ਪਰੇਸ਼ਾਨ ਕਰਦੇ ਨੇ ਕਿ ਹਾਂ ਵੀ ਇਹ ਇਮੀਗ੍ਰੇਸ਼ਨ ਹੈ ਕਿ ਇਹਨਾਂ ਨੂੰ ਡਰਾਇਆ ਜਾਵੇ। ਸੋ ਵੀਰ ਮੇਰੇ, ਕਾਫੀ ਵੀਰਾਂ ਨੇ ਇਹ ਵੀ ਵੀਡੀਓ ਪਾਈਆਂ ਸੀਗੀਆਂ ਕਿ ਹਾਂ ਵੀ ਨੇਪਾਲ ਦੇ ਚਾਰ ਬੰਦੇ ਫੈਮਿਲੀ ਜਿਹੜੀ ਕਿ ਉਹ ਏਅਰਪੋਰਟ ਤੋਂ ਚੜ੍ਹਨ ਲੱਗੀ ਤੇ ਉਹਨਾਂ ਨੂੰ ਜਿਹੜਾ ਕਿ ਡਿਪੋਰਟ ਕਰ ਦਿੱਤਾ। ਦੇਖੋ ਵੀਰ ਮੇਰੇ, ਨਾ ਤਾਂ ਕੋਈ ਹਲੇ ਤੱਕ ਇਹੋ ਜਿਹੀ ਵੀਡੀਓ ਆਈ ਹੈ ਤੇ ਨਾ ਕਿਸੇ ਨੇ ਪਾਈ ਹੋਈ ਹੈ। ਸੋ ਵੀਰ ਮੇਰਿਓ, ਇਹਨਾਂ ਗੱਲਾਂ ਦੇ ਉੱਤੇ ਯਕੀਨ ਨਾ ਕਰਿਆ ਕਰੋ। ਹਲੇ ਤੱਕ ਪੁਰਤਗਾਲ ਨੇ ਇੱਕ ਵੀ ਬੰਦਾ ਜਿਹੜਾ ਕਿ ਡਿਪੋਰਟ ਨਹੀਂ ਕੀਤਾ ਹੈਗਾ ਜਾਂ ਬਿਨਾਂ ਕਿਸੇ ਕਾਰਨ ਤੋਂ, ਠੀਕ ਹੈ ਜੀ। ਜੇ ਤੁਹਾਡੇ ਕੋਲ ਪੇਪਰ ਆ, ਤੁਸੀਂ ਸਹੀ ਚੱਲਦੇ ਪਏ ਹੋ, ਸਹੀ ਕੰਮਕਾਰ ਕਰ ਰਹੇ ਹੋ, ਤੇ ਹਲੇ ਤੱਕ ਇੱਕ ਵੀ ਬੰਦਾ ਜਿਹੜਾ ਸੁਣਨ 'ਚ ਨਹੀਂ ਆਇਆ ਕਿ ਬਿਨਾਂ ਕਾਰਨ ਤੋਂ ਜਿਹੜਾ ਕਿ ਇਹਨਾਂ ਨੇ ਪੁਰਤਗਾਲ ਤੋਂ ਡਿਪੋਰਟ ਕਰ ਦਿੱਤਾ ਜਾਂ ਉਹ ਪੁਰਤਗਾਲ ਦੇ ਵਿੱਚ ਐਂਟਰੀ ਨਹੀਂ ਹੋਈ। ਕਿਉਂਕਿ ਜੇ ਇਦਾਂ ਦਾ ਹੁੰਦਾ ਤੇ ਕਿਸੇ ਨਾ ਕਿਸੇ ਭੈਣ ਭਰਾ ਨੇ ਵੀਡੀਓ ਬਣਾਉਣੀ ਜ਼ਰੂਰ ਸੀਗੀ ਕਿ ਹਾਂ ਵੀ ਮੈਂ ਇੰਡੀਆ ਗਿਆ ਸੀਗਾ, ਮੈਨੂੰ ਇੰਡੀਆ ਤੋਂ ਬਾਅਦ ਦੁਬਾਰਾ ਉਹਨਾਂ ਨੇ ਚੜ੍ਹਨ ਨਹੀਂ ਦਿੱਤਾ, ਕਹਿੰਦਾ ਤੇਰੇ ਪੇਪਰ ਕੈਂਸਲ ਕਰ ਦਿੱਤੇ। ਸੋ ਵੀਰ ਮੇਰੇ, ਜਿੰਨੇ ਵੀ ਆਪਣੇ ਭਰਾ ਭੈਣ ਹੈਗੇ, ਜ਼ਰੂਰ ਇੰਡੀਆ ਜਦੋਂ ਜੇ ਤੁਸੀਂ ਜਾਂਦੇ ਹੋ, ਕਿਤੇ ਜਾਂਦੇ ਹੋ, ਉਹਨਾਂ ਨੂੰ ਜ਼ਰੂਰ ਸਮਝਾਇਆ ਕਰੋ ਵੀਰ ਭਰਾਵਾਂ ਨੂੰ ਕਿ ਇਹੋ ਜਿਹਾ ਕੁਛ ਨਹੀਂ ਹੈਗਾ, ਕੋਈ ਇਹੋ ਜਿਹਾ ਡਰ ਨਹੀਂ ਹੈਗਾ। ਨਿਊਜ਼ ਬਹੁਤ ਜਿਹੜੇ ਹੁਣ ਅੱਜ ਕੱਲ੍ਹ ਵੀਡੀਓ ਬਣਾਉਂਦੇ ਨੇ, ਬਹੁਤ ਫੇਕ ਵੀਡੀਓ ਬਣਾਉਂਦੇ ਨੇ, ਸਹੀ ਹੈ ਜੀ। ਕੁਝ ਸੱਚਾਈ ਵੀ ਬਣਾਉਂਦੇ ਨੇ ਕੁਝ ਵੀਰ ਆਪਣੇ, ਪਰ ਲੇਕਿਨ ਲਗਭਗ ਥੋੜ੍ਹੇ ਜਿਹੜੇ ਹੈਗੇ ਆਪਣੇ ਵੀਰ ਭਰਾ ਬਹੁਤ ਫੇਕ ਵੀਡੀਓ ਬਣਾਉਂਦੇ ਨੇ, ਲੋਕਾਂ ਨੂੰ ਐਵੇਂ ਡਰਾਈ ਜਾਂਦੇ ਨੇ ਕਿ ਪੁਰਤਗਾਲ ਦੇ ਵਿੱਚ ਪੇਪਰ ਨਹੀਂ, ਮੈਂ ਇਹ ਆ ਉਹ ਆ, ਪੇਪਰ ਜਿਹੜੇ ਆਏ ਹੋਏ ਟੈਕਸ ਦੇ ਰਹੇ ਉਹਨਾਂ ਨੂੰ ਪੇਪਰ ਨਹੀਂ ਮਿਲਦੇ। ਸਾਰਾ ਕੁਝ ਹੋਣਾ, ਪਰਮਾਤਮਾ ਨੇ ਸਾਰਾ ਕੁਝ ਕਰਨਾ, ਸਾਰੇ ਪੇਪਰ ਵੀ ਦੇਣੇ, ਸਾਰਾ ਕੁਝ ਕਰਨਾ।
ਠੀਕ ਹੈ ਜੀ। ਬਾਕੀ ਹਾਲੇ ਤੱਕ ਪੁਰਤਗਾਲ ਨੇ ਕੋਈ ਵੀ ਇਹੋ ਜਿਹਾ ਬੰਦਾ ਡਿਪੋਰਟ ਨਹੀਂ ਕੀਤਾ ਜਾਂ ਕੋਈ ਕੁਛ ਨਹੀਂ, ਐਵੇਂ ਬਿਨਾਂ ਗੱਲ ਤੋਂ ਡਿਪੋਰਟ ਵਾਲੀਆਂ ਖਬਰਾਂ ਨਾ ਪਾਓ। ਜਿੰਨੇ ਵੀ ਆਪਣੇ ਵੀਰ ਭਰਾ ਹੈਗੇ ਨੇ, ਵਧੀਆ ਆਪਣਾ ਇੰਡੀਆ ਜਾਓ, ਕੋਈ ਗੱਲ ਨਹੀਂ ਹੈਗਾ। ਜੇ ਤੁਹਾਨੂੰ ਉਹਨਾਂ ਨੇ ਕਾਰਡ ਦਿੱਤਾ ਹੋਇਆ, ਤੁਹਾਡੀ ਸਾਰੀ ਵੈਰੀਫਿਕੇਸ਼ਨ ਕਰਕੇ, ਸਾਰਾ ਕੁਝ ਕਰਕੇ, ਆਪਣੇ ਸਿਸਟਮ 'ਚ ਸਾਰਾ ਕੁਝ ਦੇਖ ਕੇ ਫਿਰ ਹੀ ਤੁਹਾਨੂੰ ਜਿਹੜੇ ਕਿ ਉਹਨਾਂ ਨੇ ਪੁਰਤਗਾਲ ਦੇ ਪੇਪਰ ਦਿੱਤੇ ਹੋਏ ਨੇ। ਇੰਡੀਆ ਤੋਂ ਤੁਹਾਡੀ PCC ਆਉਂਦੀ ਹੈ ਕਿ ਉੱਥੇ ਤਾਂ ਨਹੀਂ ਕੋਈ ਕ੍ਰਾਈਮ ਕੀਤਾ, ਜਾਂ ਤੁਸੀਂ ਕਿਤੇ ਜਿੱਦਾਂ ਜ਼ਿਆਦਾ ਟਾਈਮ ਕਿਸੇ ਕੰਟਰੀ 'ਚ ਰਹਿ ਕੇ ਆਏ, ਉੱਥੇ ਦੀ ਵੀ PCC ਬਣਦੀ ਕਿ ਉੱਥੇ ਤਾਂ ਨਹੀਂ ਕੋਈ ਕ੍ਰਾਈਮ ਕੀਤਾ। ਠੀਕ ਹੈ ਜੀ। ਹੁਣ ਥੋੜੇ ਜਿਹੇ ਵੀਰ ਆਪਣੇ ਹੈਗੇ ਆ ਜਿਨ੍ਹਾਂ ਦੇ ਵੈਸੇ ਹੀ ਜਿਨ੍ਹਾਂ ਨੂੰ ਕਿ ਬਿਨਾਂ ਗੱਲ ਤੋਂ ਹੀ ਪੇਪਰਾਂ ਕਰਕੇ ਰੋਕਿਆ ਹੋਇਆ ਆ। ਠੀਕ ਹੈ ਜੀ। ਪਰ ਬਹੁਤ ਵੀਰ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਦੇ ਫਿੰਗਰ ਵੀ ਕਿਸੇ ਕੰਟਰੀ 'ਚ ਹੋਇਆ ਸੀਗਾ, ਸਾਰਾ ਕੁਝ ਹੋਇਆ ਸੀਗਾ, ਉਹਨਾਂ ਨੂੰ ਜਿਹੜੇ ਕਿ ਪੇਪਰ ਮਿਲ ਚੁੱਕੇ ਆ। ਸੋ ਜਿੰਨੇ ਵੀ ਆਪਣੇ ਵੀਰ ਭਰਾ ਹੈਗੇ ਆ ਇੰਡੀਆ ਬੈਠੇ, ਜਿੰਨੇ ਵੀ ਆਪਣੇ ਮਾਂ ਪਿਓ, ਆਪਣੇ ਭੈਣ ਭਰਾ ਹੈਗੇ ਆ, ਇਹਨਾਂ ਅਫਵਾਹਾਂ ਤੋਂ ਬਚਿਆ ਕਰੋ। ਠੀਕ ਹੈ ਜੀ। ਕੋਈ ਵੀ ਬੰਦਾ ਪੁਰਤਗਾਲ ਦਾ ਡਿਪੋਰਟ ਨਹੀਂ ਹੋ ਰਿਹਾ। ਸੋ ਨਾ ਤਾਂ ਕਿਸੇ ਦੇ ਕਾਰਡ ਕੈਂਸਲ ਕੀਤਾ ਜਾ ਰਿਹਾ, ਨਾ ਕਿਸੇ ਨੂੰ ਡਿਪੋਰਟ ਕੀਤਾ ਜਾ ਰਿਹਾ। ਸੋ ਵੀਰ ਮੇਰੇ, ਹਾਂ, ਕੋਈ ਹੋ ਸਕਦਾ ਜਿਹਨੇ ਕੋਈ ਕ੍ਰਾਈਮ ਵੱਡਾ ਕੀਤਾ ਹੋਵੇ ਜਾਂ ਕੋਈ ਚੱਕਰ ਕੀਤਾ ਹੋਵੇ, ਜਿਹਨੂੰ ਕੋਰਟ ਵੱਲੋਂ ਕਹਿ ਦਿੱਤਾ ਹੋਵੇ ਕਿ ਹਾਂ ਵੀ ਇਹਨੂੰ ਡਿਪੋਰਟ ਕਰ ਦਿਓ ਜਾਂ ਇਹਨੇ ਇਹ ਚੀਜ਼ ਕੀਤੀ ਹੈ, ਉਹਦਾ ਆਪਾਂ ਕਹਿ ਨਹੀਂ ਸਕਦੇ। ਸਹੀ ਹੈ ਜੀ। ਬਾਕੀ ਜੇ ਤੁਹਾਡੇ ਕੋਲ ਪੇਪਰ ਹੈਗੇ, ਤੁਸੀਂ ਸਾਰਾ ਕੁਝ ਲੀਗਲ, ਸਾਰਾ ਕੁਝ ਵਧੀਆ ਚੱਲ ਰਿਹਾ ਹੋ, ਇਹੋ ਜਿਹਾ ਕੋਈ ਵੀ ਬੰਦਾ ਨਹੀਂ ਹੈਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਣੀਆਂ ਵੀਡੀਓ ਹੁਣ ਡੇਲੀ ਆਇਆ ਕਰਨਗੀਆਂ, ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਿਆ ਕਰਨਗੀਆਂ। ਸੋ ਕਾਫੀ ਟਾਈਮ ਤੋਂ ਆਪਾਂ ਵੀਡੀਓ ਬਣਾਉਣੀਆਂ ਘੱਟ ਕੀਤੀਆਂ ਸੀਗੀਆਂ, ਸੋ ਹੁਣ ਆਪਾਂ ਡੇਲੀ ਜਿਹੜੀ ਕਿ ਸ਼ਾਇਦ ਕੋਸ਼ਿਸ਼ ਕਰੀਏ ਕਿ ਵੀਡੀਓ ਪਾਇਆ ਕਰਾਂਗੇ। ਸੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਹੋਰ ਵੀ ਭੈਣ ਭਰਾਵਾਂ ਤੱਕ ਜ਼ਰੂਰ ਪਹੁੰਚਾਇਓ। ਰੱਬ ਰਾਖਾ ਜੀ। ਬਾਕੀ ਜੇ ਕਿਸੇ ਦਾ ਵੀ ਕੋਈ ਕਮੈਂਟ ਹੋਇਆ ਜਾਂ ਕੋਈ ਗੱਲ ਪੁੱਛਣੀ ਹੋਈ, ਮੈਨੂੰ ਜ਼ਰੂਰ ਕਮੈਂਟ ਕਰਿਓ, ਆਪਾਂ ਜ਼ਰੂਰ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾਵਾਂਗੇ।